ਸੋ ਅਗਰਵਾਲ ਹਸਪਤਾਲ ਇੱਕ ਵਾਰੀ ਫੇਰ ਵਿਵਾਦਾਂ ਦੇ ਵਿੱਚ ਆਇਆ, ਜਿਨ੍ਹਾਂ ਵੱਲੋਂ ਇੱਕ ਚੌਂਕ ਦੀ ਬੇਅਦਬੀ ਕੀਤੀ ਗਈ ਹੈ। ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਸੀਗਾ ਜੀ?
ਸਰ, ਇਦਾਂ ਹੈ ਕਿ ਜਿਹੜਾ ਆਪਾਂ ਨਹਿਰ ਵੱਲ ਨੂੰ ਆਉਂਦੇ ਹਾਂ, ਬਸਤੀ ਬਾਬਾ ਖੇਲ ਦੀ ਨਹਿਰ ਵੱਲ ਨੂੰ ਥੱਲੇ ਉਤਰਦੇ ਸਾਰ ਹੀ ਬਸਤੀ ਮਿੱਠੂ ਜਿਹੜੀ ਐਂਟਰੀ ਹੁੰਦੀ ਹੈ, ਉੱਥੇ ਸਾਡਾ ਗੁਰੂ ਅਰਜਨ ਦੇਵ ਜੀ ਨਗਰ ਦਾ ਚੌਂਕ ਹੈ।
ਜੀ ਜੀ।
ਉਹਦੇ ਵਿੱਚ ਇੱਕ ਖੰਡਾ ਲੱਗਾ ਸੀਗਾ ਔਰ ਉੱਥੇ ਹੀ ਸ਼ਹੀਦ ਬਾਬਾ ਬਚਿੱਤਰ ਸਿੰਘ ਮਾਰਗ ਔਰ ਗੁਰੂ ਅਰਜਨ ਦੇਵ ਜੀ ਦਾ ਜੋ ਬੋਰਡ ਲੱਗਾ ਸੀਗਾ। ਇਹਨੇ ਕੀ ਕੀਤਾ, ਇਹਨੇ ਮਿਲੀ ਭੁਗਤ ਪ੍ਰਸ਼ਾਸਨ ਦੇ ਨਾਲ ਕਰਕੇ, ਅਸੀਂ ਉਹਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ ਵੀ ਸਾਡਾ ਇੱਥੇ ਬੋਰਡ ਲੱਗਾ, ਵੀ ਅਸੀਂ ਸਾਡਾ ਚੌਂਕ ਸੀਗਾ, ਇਹਨੇ ਚੌਂਕ ਨੂੰ ਪੱਟ ਕੇ ਬੋਰਡ ਆਪਣਾ ਇਹਨੇ ਕਬਾੜ 'ਚ ਸੱਟਿਆ ਹੋਇਆ, ਉਹ ਵੀ ਅਸੀਂ ਦੇਖ ਕੇ ਆਏ ਆ। ਔਰ ਇਹਨੇ ਕੀ ਕੀਤਾ, ਇਹਨੇ ਉੱਥੇ ਆਪਣੀ ਇੱਕ ਐਡ ਕਰਨ ਲਈ ਇਹਨੇ ਗੁਰੂ ਮਹਾਰਾਜ ਦੀ ਜੋ ਵੀ ਸੀਗੇ, ਮੰਨ ਲਓ ਖੰਡਾ ਸੀ ਜਾਂ ਬੋਰਡ ਸੀ, ਉਹ ਇਹਨੇ ਪੱਟ ਕੇ ਆਪਣਾ ਨਿੱਜੀ ਹਸਪੀਟਲ ਦੀ ਐਡ ਦੇਣ ਲਈ ਉੱਥੇ ਇੱਕ ਉਹਨੇ ਅਗਰਵਾਲ ਹਸਪੀਟਲ ਦਾ ਚੌਂਕ ਬਣਾ ਲਿਆ। ਅਸੀਂ ਇਹਨੂੰ
ਨਹੀਂ, ਚੌਂਕ ਦੀ ਇੱਕ ਸਰ ਸਵਾਲ ਹੈ, ਚੌਂਕ ਦੀ ਕੋਈ ਮਨਜ਼ੂਰੀ ਲਿੱਤੀ ਹੈ ਜਾਂ ਕਿੱਦਾਂ? ਕਿਉਂਕਿ ਚੌਂਕ ਤੇ ਆਲਰੇਡੀ ਤੁਸੀਂ ਕਹਿੰਦੇ ਚੱਲ ਰਿਹਾ ਸੀਗਾ।
ਚੌਂਕ ਦੀ ਦੇਖੋ ਜੀ, ਚੌਂਕ ਅੱਜ ਦਾ ਨਹੀਂ ਹੈਗਾ, ਜਦੋਂ ਦੀ ਬਸਤੀ ਮਿੱਠੂ ਦਾ ਤੁਸੀਂ ਲਾ ਲਓ, ਅਸੀਂ ਬਚਪਨ ਦਾ ਚੌਂਕ ਉਹ ਦੇਖਦੇ ਆ ਰਹੇ ਹਾਂ। ਤੇ ਇਹ ਮਨਜ਼ੂਰੀ ਕਿੱਦਾਂ ਲੈ ਸਕਦਾ? ਇਹਨੇ ਅੰਦਰ ਮਿਲੀ ਭੁਗਤ ਦੇ ਨਾਲ ਇਹਨੇ ਪੂਰਾ ਬੋਰਡ ਜਿਹੜਾ ਸਾਡਾ ਸਾਰਾ ਪੱਟਿਆ। ਉਹ ਬੋਰਡ ਦੇ ਸਾਡੇ ਕੋਲ ਵੀਡੀਓ ਵੀ ਪਈਆਂ ਨੇ। ਅਸੀਂ ਇਹਨੂੰ ਪੁੱਛਿਆ ਵੀ ਖੰਡਾ ਕਿੱਥੇ ਕੀਤਾ ਤੂੰ? ਕਹਿੰਦਾ ਖੰਡੇ ਦਾ ਮੈਨੂੰ ਕੋਈ ਪਤਾ ਨਹੀਂ, ਉਹ ਇਹਨੇ ਕਬਾੜ 'ਚ ਵੇਚ ਦਿੱਤਾ ਵੇ।
ਨਹੀਂ, ਜਿਹੜੀ ਵੀਡੀਓ ਆ ਤੁਸੀਂ ਗੱਲ ਕਰ ਰਹੇ ਹੋ, ਵੀਡੀਓ ਕਿੱਥੇ ਪਿਆ ਇਸ ਵੇਲੇ?
ਇਹ ਇਹਦਾ ਜਿਹੜਾ ਇਹਨੇ ਸਟੋਰ ਬਣਾਇਆ ਵੇ, ਸਟੋਰ ਬਣਾਇਆ, ਸਟੋਰ ਦੇ ਵਿੱਚ ਸੱਟਿਆ ਹੋਇਆ ਇਹਨੇ ਜੀ।
ਅੱਛਾ ਜੀ।
ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਨਾਮ ਹੈ ਔਰ ਸ਼ਹੀਦ ਬਾਬਾ ਬਚਿੱਤਰ ਸਿੰਘ ਮਾਰਗ ਦਾ ਵੀ ਸਾਰਾ ਕੁਝ ਚੌਂਕ ਦਾ ਨਾਮ ਹੈ। ਇਹਨੇ ਉਹਦੇ ਸਾਡੇ ਜਿਹੜੇ ਧਾਰਮਿਕ ਚਿੰਨ੍ਹਾਂ ਨੂੰ ਇਹਨੇ ਬੇਅਦਬੀ ਕੀਤੀ ਇਹਨੇ। ਅਸੀਂ police ਪ੍ਰਸ਼ਾਸਨ ਤੋਂ ਇਹ ਤੇ ਕਈ ਕਾਰਵਾਈ ਦੀ ਮੰਗ ਕਰਦੇ ਹਾਂ। ਹੁਣ ਅਸੀਂ ਬਸਤੀ ਬਾਵਾ ਖੇਲ ਥਾਣੇ ਖੜੇ ਆ, ਅੰਦਰ ਅਸੀਂ ਕੰਪਲੇਂਟ ਦੇ ਕੇ ਆਏ ਆ ਇਹਦੇ ਖਿਲਾਫ ਔਰ ਉਹ ਕਹਿੰਦੇ ਅਸੀਂ ਇੱਥੇ ਬਣਦੀ ਕਾਰਵਾਈ ਜੋ ਵੀ ਹੈਗੀ ਉਹ ਕਰਾਂਗੇ ਅਸੀਂ ਇਹਦੇ ਤੇ।
ਸਰ, ਗੱਲ ਕਾਰਵਾਈ ਤੁਸੀਂ ਕੀਤੀ ਹੈ, ਅੱਗੇ ਵੀ ਕਈ ਵਾਰ ਵਿਵਾਦਾਂ ਦੇ ਵਿੱਚ ਆਇਆ, ਕਈ ਵਾਰ ਧਰਨੇ ਲੱਗ ਚੁੱਕੇ ਨੇ, ਕਈ ਵਾਰ ਲੋਕਾਂ ਨੇ ਜਿਹੜਾ ਇਹਨੇ ਨੁਕਸਾਨ ਕੀਤਾ, ਤਾਂ ਅੱਜ ਫੇਰ ਜਿਹੜਾ ਵਿਵਾਦਾਂ 'ਚ ਆਇਆ, ਕਾਰਵਾਈ ਤੇ ਅੱਗੇ ਵੀ ਕਦੀ ਹੋਈ ਨਹੀਂ।
ਸਰ, ਇਹ ਜਿਹੜਾ ਤੁਸੀਂ ਇਹ ਤਾਂ ਇਹਦਾ ਚੌਂਕ ਬਣਾਉਣ ਨੂੰ ਫਿਰਦਾ। ਮੈਨੂੰ ਤਾਂ ਇਸ ਗੱਲ ਦਾ ਵੀ ਪਤਾ ਲੱਗਾ ਕਿ ਜਿਹੜਾ ਇਹਨੇ ਹਸਪੀਟਲ ਬਣਾਇਆ ਬਸਤੀ ਬਾਵਾ ਖੇਲ ਰੋਡ ਤੇ, ਉਹ ਅਨਲੀਗਲ ਹੈ ਔਰ ਹਾਈ ਕੋਰਟ ਤੋਂ ਆਰਡਰ ਵੀ ਨੇ ਇਹਨੂੰ ਤੋੜਨ ਦੇ। ਅਸੀਂ ਤਾਂ ਚਲੋ ਅਸੀਂ ਉਸ ਮੁੱਦੇ ਤੋਂ ਇਹ ਮੁੱਦੇ ਦੀ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਚੌਂਕ ਹੈ, ਜੋ ਤੁਸੀਂ ਨਾ ਤੇਰੀ ਕੋਈ ਸਾਡੇ ਬਸਤੀ ਨੂੰ ਦੇਣ ਹੈ, ਨਾ ਤੇਰਾ ਰੋਡ ਲੱਗਦਾ, ਤੇਰਾ ਜਿਹੜਾ ਜੇਪੀ ਨਗਰ ਤੁਸੀਂ ਐਡਰੈਸ ਲਿਖਿਆ, ਉਹ ਵੀ ਘੱਟੋ ਘੱਟ 2 ਕਿਲੋਮੀਟਰ ਦੂਰੀ ਤੇ ਇਹਦਾ ਹਸਪੀਟਲ ਆ।
ਜੀ।
ਤੁਸੀਂ ਸਾਡੀ ਨਾ ਸਾਨੂੰ ਤੁਸੀਂ ਸਾਡੀ ਕੋਈ ਦੇਣ ਹੈ ਤੇਰੀ ਨਾ ਕੁਛ, ਤੂੰ ਸਾਡੇ ਧਾਰਮਿਕ ਚਿੰਨ੍ਹਾਂ ਨੂੰ ਕਿੱਦਾਂ ਛੇੜਛਾੜੀ ਕਰ ਰਿਹਾ ਤੂੰ ਆਨਾ?
ਤੁਸੀਂ ਇੱਕ ਵੀਡੀਓ ਦਾ ਜ਼ਿਕਰ ਕਰ ਰਹੇ ਸੀਗੇ, ਵੀਡੀਓ ਦਿਖਾ ਸਕਦੇ ਹੋ?
ਹਾਂਜੀ, ਵੀਡੀਓ ਤੁਹਾਨੂੰ ਦਿਖਾ ਦਿੰਦੇ ਆ ਜੀ, 2 ਮਿੰਟ, ਮੁੰਡਾ ਸਿੰਘ ਸਾਡਾ ਫੋਨ ਤੇ ਗੱਲ ਕਰ ਰਿਹਾ।
ਸਰ, ਮਾਮਲਾ ਕੀ ਸੀ? ਮਾੜਾ ਜਿਹਾ ਮਾਮਲਾ ਦੁਬਾਰਾ ਦੱਸ ਦਿਓ ਇੱਕ ਵਾਰੀ।
ਇਹ ਜੀ ਬਸਤੀ ਬਾਬਾ ਖੇਲ ਤੋਂ ਜਿਹੜਾ ਨਹਿਰ ਨੂੰ ਐਂਟਰ ਕਰੀਦਾ ਬਸਤੀ ਮਿੱਠੂ ਨੂੰ, ਉੱਥੇ ਸਾਡਾ ਗੁਰੂ ਅਰਜਨ ਦੇਵ ਜੀ ਨਗਰ ਦਾ ਉੱਥੇ ਸਾਡਾ ਚੌਂਕ ਸੀ, ਉੱਥੇ ਖੰਡਾ ਲੱਗਾ ਹੋਇਆ ਸੀਗਾ ਔਰ ਬਸਤੀ ਮਿੱਠੂ ਮਾਰਗ ਸ਼ਹੀਦ ਬਾਬਾ ਬਚਿੱਤਰ ਸਿੰਘ ਔਰ ਗੁਰੂ ਅਰਜਨ ਦੇਵ ਜੀ ਮਾਰਗ ਉੱਤੇ ਲਿਖਿਆ ਹੋਇਆ ਸੀਗਾ। ਇਹਨੇ ਉਹ ਦੋਵੇਂ ਧਾਰਮਿਕ ਚਿੰਨ੍ਹ ਸਾਡੇ ਪੱਟ ਕੇ, ਖੰਡਾ ਵੀ ਪੱਟਤਾ ਇਹਨੇ, ਧਾਰਮਿਕ ਚਿੰਨ੍ਹ ਜਿਹੜਾ ਬੋਰਡ ਹੈ ਉਹ ਵੀ ਪੱਟਤਾ। ਇਹਨੇ ਆਪਣਾ ਨਿੱਜੀ ਅਗਰਵਾਲ ਦਾ ਜਿਹੜਾ ਹਸਪੀਟਲ ਦਾ ਉਹਦੇ ਉੱਤੇ ਆਪਣਾ ਬਣਾ ਕੇ ਲੀਵਰ ਵਗੈਰਾ ਕੁਝ ਵੀ ਬਣਾ ਕੇ ਇਹ ਉਹਦੀ ਐਡ ਦੇਤੀ ਇਹਨੇ। ਅਸੀਂ ਇਹਨੂੰ ਪਹਿਲਾਂ ਵੀ ਕਈ ਵਾਰੀ ਅਗਾਹ ਕੀਤਾ ਸੀਗਾ ਵੀ ਆਹ ਕੰਮ ਨਾ ਕਰ ਤੂੰ, ਠੀਕ ਹੈ ਜੀ। ਫਿਰ ਪਿੱਛੇ ਜੇ ਚਲੋ ਇਲੈਕਸ਼ਨਾਂ ਦੇ ਵਿੱਚ ਥੋੜਾ ਕੰਮ ਇਦਾਂ ਹੋ ਗਿਆ, ਹੁਣ ਅਸੀਂ ਇਸੇ ਕਰਕੇ ਅੱਜ ਇੱਕ ਕੰਪਲੇਂਟ ਦੇਣ ਆਏ ਆ ਬਸਤੀ ਬਾਬਾ ਖੇਲ ਥਾਣੇ ਦੇ ਕਿ ਜੋ ਇੱਥੇ ਬਣਦੀ ਕਾਰਵਾਈ ਹੈ, ਕਿਉਂਕਿ ਧਾਰਮਿਕ ਚਿੰਨ੍ਹਾਂ ਨੂੰ ਕੋਈ ਵੀ, ਸਾਰੇ ਸਤਿਕਾਰਯੋਗ ਨੇ ਧਾਰਮਿਕ, ਔਰ ਇਹਨੇ ਗੁਰੂ ਅਰਜਨ ਦੇਵ ਮਹਾਰਾਜ ਦਾ ਦੇਖੋ ਨਾਮ, ਉਹ ਜਿਨ੍ਹਾਂ ਦੇ ਕਰਕੇ ਅੱਜ ਅਸੀਂ ਲੋਕੀ ਚੱਲਦੇ ਫਿਰਦੇ ਪਏ, ਉਹਨਾਂ ਦਾ ਨਾਮ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ ਇਹਨੇ। ਤੁਸੀਂ ਜਾ ਕੇ ਦੇਖੋ, ਜੇਪੀ ਨਗਰ ਸਾਡੇ ਤੋਂ 2 ਕਿਲੋਮੀਟਰ ਦੂਰ ਹੈ। ਇਹਨੇ ਉੱਥੇ ਜੇਪੀ ਨਗਰ ਦਾ ਜ਼ਿਕਰ ਕੀਤਾ ਵੇ, ਨਾ ਕਿ ਇਹਨੇ ਸਾਡਾ ਕੋਈ ਵੀ, ਸਾਡੀ ਬਸਤੀ ਮਿੱਠੂ ਦਾ ਕੋਈ ਜ਼ਿਕਰ ਨਹੀਂ ਹੈਗਾ। ਅਸੀਂ ਇੱਥੇ ਬਣਦੀ ਕਾਰਵਾਈ ਕਰਦੇ ਹਾਂ।
ਸਰ, ਜੇ ਗੱਲ ਕਰੀਏ ਰਾਸਤੇ ਦੀ, ਇਹਦੇ ਹਸਪਤਾਲ ਦਾ ਰਾਸਤਾ ਤੇ ਪੈਂਦਾ ਹੀ ਨਹੀਂ ਹੈਗਾ, ਉਹ ਪੈਂਦਾ ਬਾਹਰ ਰੋਡ 'ਚ ਬਾਹਰ ਹੁੰਦਾ ਜਾਂ ਹੋਰ ਕਿਸੇ ਹੋਰ ਜਗ੍ਹਾ ਤੇ ਵੀ ਲਿਖਾ ਸਕਦੇ ਸੀ।
ਸਾਰਾ ਇਹੀ ਚੀਜ਼ ਨੂੰ ਤਾਂ ਕਲੀਅਰ ਕਰ ਰਹੇ ਹਾਂ ਜੀ। ਆਹ ਤੁਸੀਂ ਆ ਵੀਡੀਓ ਚੈੱਕ ਕਰੋ ਜੀ, ਲਓ।
ਬ੍ਰਾਈਟਨੈਸ ਵਧਾ ਦਿਓ, ਬ੍ਰਾਈਟਨੈਸ।
ਦਿਖਾਓ ਜੀ, ਇਹ ਅੱਜ ਦੀ ਵੀਡੀਓ ਆ।
ਹਾਂਜੀ, ਅੱਜ ਦੀ। ਇਹ ਆਈ ਬੋਰਡ ਅਸੀਂ ਜਾ ਕੇ ਖੜਾ ਕੀਤਾ ਜੀ।
ਸਾਡੇ ਭਈਆ
ਬੋਰਡ ਧੂੜ ਮਿੱਟੀ ਨਾਲ ਭਰਿਆ ਹੋਇਆ ਸੀ, ਉੱਥੇ ਡਿੱਗਾ ਹੋਇਆ ਸੀ ਬੋਰਡ।
ਸੋ ਦੇਖ ਸਕਦੇ ਹੋ ਕਿ ਬੋਰਡ ਜਿਹੜਾ ਅੰਦਰ ਪਿਆ ਹੋਇਆ ਇਹਨਾਂ ਦੇ ਹਸਪਤਾਲ ਦੇ, ਜਿਹੜਾ ਕਿ ਅੱਜ ਜਾ ਕੇ ਇਹਨਾਂ ਨੇ ਵੀਡੀਓ ਵੀ ਮੌਕੇ ਤੇ ਬਣਾਈ ਹੈ, ਜਿਹੜਾ ਬੋਰਡ ਉਤਾਰ ਕੇ ਆਪਣਾ ਬੋਰਡ ਜਿਹੜਾ ਅਗਰ ਹਸਪਤਾਲ ਨੇ ਲਾ ਦਿੱਤਾ ਜੀ।
ਬੋਰਡ
ਚੌਂਕ ਦਾ ਬੋਰਡ ਇਹਨਾਂ ਨੇ ਆਪਣੇ ਹਸਪੀਟਲ ਕਿੱਦਾਂ ਲੈ ਕੇ ਜਾ ਸਕਦੇ ਆ?
ਬੋਰਡ ਤੇ ਲਿਖਿਆ ਬਾਬਾ ਬਚਿੱਤਰ ਸਿੰਘ
ਆਪਣਾ ਕੋਈ ਨੋਰਮਲ ਬੋਰਡ ਵੀ ਨਹੀਂ।
ਪਰ ਇੱਕ ਤੇ ਸਰ ਇਹ ਚੋਰੀ ਵੀ ਹੈ ਜੀ,
ਮਾਰ।
ਹਾਂਜੀ, ਚੋਰੀ ਬਿਲਕੁਲ
ਕਿਉਂਕਿ ਇੱਕ ਬੋਰਡ ਪੱਟ ਕੇ ਲੈ ਕੇ ਜਾਣਾ, ਇਹ ਤੇ ਚੋਰੀ ਦੀ ਵੀ ਕੰਪਲੇਂਟ ਤੁਸੀਂ ਦਿੱਤੀ ਹੈ।
ਬਿਲਕੁਲ ਜੀ, ਚੋਰੀ ਵੀ ਇਹ ਤੁਹਾਡੇ ਸਾਹਮਣੇ ਹੈ ਜੀ। ਇਹਦੀ ਇੰਨੀ ਕੁ ਖੁੱਲ ਵੱਧ ਚੁੱਕੀ ਹੈ ਕਿ ਧਾਰਮਿਕ ਚਿੰਨ੍ਹਾਂ ਨਾਲ ਪੰਗੇ ਲੈ ਰਹੇ ਨੇ।
ਕਿਉਂਕਿ ਇੱਕ ਤਾਂ ਇਹਨਾਂ ਨੇ ਦੂਜੇ ਪਾਸੇ ਤੁਸੀਂ ਕਹਿੰਦੇ ਬੇਅਦਬੀ ਕੀਤੀ ਹੈ, ਇੱਕ ਜਿਹੜਾ ਚੱਕ ਕੇ ਕਿਸੇ ਦੀ ਚੀਜ਼ ਚੱਕ ਕੇ ਸਮਾਨ ਆਪਣੇ ਘਰ ਲੈ ਜਾਣਾ, ਉਹ ਤਾਂ ਚੋਰੀ ਹੈ, ਜਾਂ ਕਰਾਈ ਹੈ ਜਾਂ ਕੀਤੀ ਹੈ, ਉਹ ਤਾਂ ਚੋਰੀ ਗਿਣਿਆ ਜਾਣਾ।
ਬਿਲਕੁਲ ਹਾਂਜੀ ਸਰ, ਇਹ ਤਾਂ ਬੋਰਡ ਤਾਂ ਸਰ ਬੋਰਡ ਤਾਂ ਸਾਨੂੰ ਮਿਲ ਗਿਆ, ਸਾਨੂੰ ਖੰਡੇ ਦਾ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਕਵਾੜ 'ਚ ਕਿਹੜੀ ਹਾਲਤ 'ਚ ਪਿਆ ਉਹ। ਅਸੀਂ ਤੁਸੀਂ ਦੇਖ,
ਨਹੀਂ, ਤੁਹਾਡੀ ਇਸ ਸਭ ਘਟਨਾ ਤੋਂ ਬਾਅਦ ਕਿਸੇ ਉਹਨਾਂ ਦੇ ਸਟਾਫ ਦੇ ਨਾਲ ਜਾਂ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਹੈ?
ਹਾਂਜੀ, ਸਾਨੂੰ ਰਾਤ ਫੋਨ ਆਇਆ ਸੀ, ਅਸੀਂ ਤੁਹਾਨੂੰ ਰਿਕਾਰਡਿੰਗ ਚਲਾਉਂਦੇ ਆ। ਮੰਗਲ ਜੀ ਆਇਓ।
ਕਿਹਨਾਂ ਵੱਲੋਂ ਸਰ ਫੋਨ ਆਇਆ ਸੀ?
ਇਹਨਾਂ ਦੀ ਮਾਤਾ ਵੱਲੋਂ ਫੋਨ ਵੀ ਆਇਆ, ਡਾਕਟਰ ਵੱਲੋਂ ਵੀ, ਮੇਰੇ ਤੋਂ ਗਲਤੀ ਹੋ ਗਈ ਏ, ਗਲਤੀ ਹੋ ਗਈ ਤੇ ਅੱਜ ਸਾਨੂੰ ਬੁਲਾ ਕੇ ਕਹਿੰਦੇ 3 ਵਜੇ ਅਸੀਂ ਆਪਣੇ ਵਾਲਾ ਜਿਹੜਾ ਬਣਿਆ ਸਾਡਾ ਅਸੀਂ ਉਤਾਰ ਲਾਂਗੇ, ਤੁਹਾਨੂੰ ਇੱਕ ਖੰਡਾ ਤੇ ਤੁਹਾਡਾ ਬੋਰਡ ਅਸੀਂ ਲਗਾ ਦੇਵਾਂਗੇ ਉੱਥੇ।
ਨਹੀਂ, ਇਹਨਾਂ ਨੇ ਸਰ ਇੱਕ ਸਵਾਲ ਹੈ, ਇਹਨਾਂ ਨੇ ਮਨਜ਼ੂਰੀ ਕਿੱਥੋਂ ਲਈ ਸੀਗੀ? ਕਿਉਂਕਿ ਇਹ ਤੇ ਜ਼ਿਲ੍ਹਾ ਜਿਹੜਾ ਜ਼ਿਲ੍ਹਾ corporation ਨੂੰ ਚਾਹੀਦਾ ਸੀਗਾ, ਮਨਜ਼ੂਰੀ ਕਿੱਦਾਂ ਲਈ ਜਾਂ ਕਿੰਨੇ ਬਣਾਇਆ ਜਾਂ ਕਿੱਦਾਂ ਕੋਈ ਵਿਅਕਤੀ ਆ ਕੇ ਲਾ ਗਿਆ?
ਸਰ ਇਹ ਸਾਰੇ corporation ਬਣਾਉਂਦਾ ਨਾ ਸਰ, ਇਹ ਤਾਂ ਹੁਣ corporation ਵਾਲੇ ਦੱਸਣਗੇ ਨਾ ਵੀ ਇਹਨੇ ਕਿੱਦਾਂ ਧੱਕਾ ਕਰਕੇ, ਜਿਹੜਾ ਕਿ ਇਹ ਮਾਰਗ ਲਿਖਿਆ ਹੈ, ਮਾਰਗ ਜੋ ਪਾਸ ਹੁੰਦਾ ਫੇਰ ਲਿਖਿਆ ਜਾਂਦਾ, ਇਹਨੇ ਉਹਨੂੰ ਪੱਟ ਕੇ ਜਿਹੜਾ ਤੁਹਾਡੇ ਸਾਹਮਣੇ ਵੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ ਇਹਨੇ।
ਕਿਉਂਕਿ ਸ਼ਹਿਰ ਦੇ ਵਿੱਚ ਹੋਰ ਵੀ ਚੌਂਕ ਨੇ ਤੇ ਕੱਲ ਨੂੰ ਕਿਤੇ ਹੋਰ ਚੌਂਕ 'ਚ ਜਾ ਕੇ ਉਹ ਲਾ ਕੇ ਦੂਜਾ ਆਪਣਾ ਲਾ ਦੇਗਾ।
ਬਿਲਕੁਲ ਬਿਲਕੁਲ ਕਰੂਗਾ ਸਰ, ਇਹ ਤਾਂ ਕਰੇਗਾ, ਬਿਲਕੁਲ ਕਰੂਗਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜੇ ਸਾਨੂੰ ਸ਼ਾਮ ਤੱਕ ਕੁਝ ਹੋਇਆ ਤੇ ਨਹੀਂ ਤਾਂ ਫਿਰ ਅਸੀਂ ਇਹਦਾ ਜਿਹੜਾ ਚੌਂਕ ਅਸੀਂ ਤੋੜ ਦੇਣਾ।
ਕੱਲ ਵੀ ਤੁਹਾਡੇ ਵੱਲੋਂ ਉੱਥੇ ਪ੍ਰੋਟੈਸਟ ਕੀਤਾ ਗਿਆ ਸੀਗਾ, ਸ਼ਾਂਤਮਈ ਪ੍ਰੋਟੈਸਟ ਸੀ, ਉਹਦੇ ਹਸਪਤਾਲ ਦੇ ਬਾਹਰ ਕੀਤਾ ਸੀ।
ਹਾਂਜੀ ਹਾਂਜੀ ਸਰ, ਇਹਦੇ ਸਟਾਫ ਦੇ ਨਾਲ ਹੀ ਇਹਦੇ ਡਾਕਟਰ ਦੀ, ਇਹਦੀ ਮਦਰ ਦਾ ਫੋਨ ਆਇਆ, ਕਹਿੰਦੀ ਸਾਡੇ ਕੋਲ ਗਲਤੀ ਹੋ ਗਈ ਏ, ਅਸੀਂ ਆਹ ਕਰ ਦਾਂਗੇ।
ਕੱਲ ਉਹਦੇ ਸਟਾਫ ਨਾਲ ਕਿਸੇ ਨਾਲ ਗੱਲ ਹੋਈ ਹੈ?
ਹੁਣ ਸਾਨੂੰ ਕਹਿੰਦੇ ਨੇ ਸਾਡਾ ਵੀ ਚੌਂਕ ਰਹਿਣ ਦਿਓ, ਤੁਹਾਡਾ ਬੋਰਡ ਇੱਦੀ ਅਸੀਂ ਕਿੱਥੇ ਕਰੋਗੇ ਲਾਗੇ ਛਾਗੇ ਲਾ ਦਿੰਦੇ ਆ।
ਆਪਣੀ ਕੀ ਸਰ ਮੰਗ ਆ?
ਸਰ ਸਾਡੀ ਸਿੱਧੀ ਮੰਗ ਹੈ, ਸਾਡਾ ਚੌਂਕ ਹੈ ਗੁਰੂ ਅਰਜਨ ਦੇਵ ਮਹਾਰਾਜ ਦਾ ਤੇ ਅਸੀਂ ਉਹੀ ਰਹਿਣ ਦੇਣਾ। ਅਸੀਂ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ, ਇਹਦੀ ਕੋਈ ਸਾਡੀ ਬਸਤੀ ਨੂੰ ਦੇਣ ਵੀ ਨਹੀਂ ਗੀ।
ਨਹੀਂ, ਤੁਹਾਡੀ ਕਾਰਵਾਈ ਦੀ ਮੰਗ ਹੈ ਜਾਂ ਚੌਂਕ ਐਜ਼ it is ਜਿੱਦਾਂ ਪਹਿਲਾਂ ਸੀਗਾ ਉਦਾਂ ਲਵਾ ਦੇਣ?
ਨਹੀਂ, ਕਾਰਵਾਈ ਕਰਨੀ ਜੀ ਸਰ, ਕਾਰਵਾਈ ਕਰਨੀ ਜੀ ਅਸੀਂ। ਕਿਹਨੂੰ ਪੁੱਛ ਕੇ ਕੀਤਾ ਇਹਨੇ?
ਕੋਈ ਜਥੇਬੰਦੀਆਂ ਨੂੰ ਪੁੱਛ ਕੇ ਕੀਤਾ ਜਾਂ ਬਸਤੀ ਦੇ ਕਿਸੇ ਵੀ ਚਾਰ ਗੁਰਦੁਆਰੇ, ਚਾਰੇ ਗੁਰਦੁਆਰੇ ਨੇ ਕਿਸੇ ਭਰੋਸੇ 'ਚ ਲੈ ਕੇ ਕੀਤਾ ਨੇ?
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਮਾਹੌਲ ਨੂੰ ਵੀ ਖਰਾਬ ਕੀਤਾ ਜਾਂਦਾ ਇਦਾਂ, ਜਦੋਂ ਇਦਾਂ ਦੀਆਂ ਆਸਥਾਵਾਂ ਜਿਹੜੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਦੀ ਹੈ ਤੇ ਫੇਰ ਹੀ ਮਾਹੌਲ ਭੜਕਦਾ।
ਬਿਲਕੁਲ। ਦੇਖੋ ਜੀ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਦਾ ਬੋਰਡ ਦੇ ਉੱਤੇ ਨਾਂ ਲਿਖਿਆ ਹੋਵੇ ਤੇ ਅਸੀਂ ਜਾ ਕੇ ਚੱਕ ਕੇ ਸਾਰੇ ਜਣੇ ਉਹਨੂੰ ਮਿੱਟੀ ਝਾੜ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਤੇ ਇਹਨੇ ਤਾਂ ਉੱਥੇ ਜਾ ਕੇ ਸਟੋਰ ਦੇ ਵਿੱਚ ਸੱਟਿਆ।
ਹੂੰ
ਤੂੰ ਇੱਕ ਵੀਡੀਓ ਤੁਹਾਨੂੰ ਦਿਖਾਈ ਦਿੱਤੀ ਹੈ ਤੇ ਸਾਰਾ ਅਸੀਂ ਇਹਨੂੰ ਬਖਸ਼ਾਂਗੇ ਥੋੜੀ, ਅਸੀਂ ਇੱਥੇ ਬਣਦੀ ਕਾਰਵਾਈ ਕਰਾ ਕੇ ਫੇਰ ਉੱਠਾਂਗੇ।
ਜੀ। ਤੇ ਇਹ ਮਾਮਲਾ ਤੁਹਾਡੇ ਧਿਆਨ 'ਚ ਕਦੋਂ ਆਇਆ ਸੀਗਾ ਜੀ?
ਸਾਰੇ ਮਾਮਲਾ ਜਦੋਂ ਇਹ ਚੀਜ਼ ਬਣਦੀ ਵੀ ਉਦੋਂ ਵੀ ਰੋਕਿਆ ਗਿਆ ਇਹਨੂੰ, ਉਦੋਂ ਵੀ ਰੋਕਿਆ ਗਿਆ ਇਹਨੂੰ।
ਹੂੰ
ਇਹਨੇ ਬਿਨਾਂ ਕਿਸੇ ਦੀ, ਕਿਸੇ ਨੂੰ ਕਿਸੇ ਦਾ ਡਰ ਭੋ ਨਹੀਂ ਹੈਗਾ ਇਹਨੂੰ, ਇਹਨੇ ਸਿੱਧਾ ਹੀ ਆਪਣਾ ਚਿੰਨ੍ਹ ਬਣਾ ਕੇ ਇਹਨੇ ਖੜਾ ਕਰ ਦਿੱਤਾ ਵੀ, ਕਿਉਂਕਿ 2 ਮਹੀਨੇ ਇਹਨਾਂ ਨੇ ਵੀ ਪਹਿਲਾਂ ਆਵਾਜ਼ ਚੁੱਕੀ ਆ, ਸਾਡੇ ਹੈਗੇ ਨੇ ਦਾਲਮ ਜੀ।
ਠੀਕ ਹੈ।
ਫੋਨ ਕਿਹਦਾ ਵੱਜ ਰਿਹਾ ਜੀ? ਸਾਇਲੈਂਟ ਕਰ ਲਓ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ, ਮੌਕੇ ਤੇ ਪਹੁੰਚੇ ਹੋ ਥਾਣੇ ਅੱਜ?
ਕਹਿਣਾ ਕੀ ਹੈ ਜੀ, ਇਹ ਤੇ ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ।
ਹੂੰ
ਇਹ ਡਾਕਟਰ ਪਤਾ ਨਹੀਂ ਕਿੰਨਾ ਗੱਲਾਂ ਕਰਕੇ ਬਣ ਗਿਆ। ਇਹ ਡਾਕਟਰ ਬਣਨ ਵਾਲੀ ਕੋਈ ਲਾਇਕ ਕੋਈ ਗੱਲ ਤਾਂ ਸਾਨੂੰ ਨਜ਼ਰ ਆਈ ਨਹੀਂ।
ਹੂੰ
ਕਿਉਂ ਇਹੋ ਜਿਹੇ ਕੰਮ ਕਰਨੇ ਜਿੱਥੇ ਅੱਗੇ ਹਾਰ ਹੀ ਹਾਰ ਨਜ਼ਰ ਆਵੇ?
ਹੂੰ
ਡਾਕਟਰ ਸਾਹਿਬ ਨੂੰ ਹੁਣ ਗੱਲ ਤੇ ਕਰ ਲਈ ਤੇ ਹੁਣ ਹਾਰ ਹੀ ਹਾਰ ਨਜ਼ਰ ਆਉਣੇ ਆ। ਇੱਧਰ
ਨਹੀਂ, ਡਾਕਟਰ ਸਾਹਿਬ ਦਾ ਕੰਮ ਘਟ ਗਿਆ ਜੀ, ਜਿਹੜੀਆਂ ਐਡਾਂ ਮਤਲਬ ਕਿ ਗੁਰੂਆਂ ਦੇ ਚੌਂਕਾਂ ਦੀਆਂ ਐਡਾਂ ਲਾਹ ਕੇ ਲਾਈ ਜਾਂਦੇ ਜੀ।
ਲੋਕ ਵੱਧਦੇ ਜਾਂਦੇ ਨੇ ਇੱਧਰ, ਉੱਧਰ ਉਹ ਘਟਦੇ ਜਾਂਦੇ ਨੇ। ਲੋਕਾਂ ਨੇ ਖੁਦ ਉਹਨਾਂ ਨੂੰ ਕਹਿਣਾ ਮਾਨਾ ਵੀ ਚੁੱਪ ਕਰਕੇ ਤੇ ਮਾਫੀ।